ਅਠਾਰਾਂ ਤਰੀਕ ਦੀ ਸ਼ਾਦੀ ਹੋਈ ਸੀਗੀ, ਪਹਿਲੀ ਵਾਰੀ ਜੀ, ਦੂਜੀ ਵਾਰੀ ਗਈ ਹੈ। ਤੇ ਰਾਤ ਮੈਨੂੰ ਫੋਨ ਆਇਆ ਹੈ ਮੇਰੇ ਕੁੜਮ ਦਾ ਵੀ ਤੁਹਾਡੀ ਬੇਟੀ ਜਿਹੜੀ ਹੈ ਨਾ ਮੂੰਹ 'ਚੋਂ ਝੱਗ ਆ ਰਹੀ ਹੈ। ਤੇ ਮੈਂ ਮੈਂ ਡਿਊਟੀ 'ਤੇ ਸੀਗਾ ਪੀ ਸੀ ਆਰ 'ਤੇ, ਹੋਰ ਸਿਟੀ ਵਨ। ਤੇ ਫਿਰ ਮੇਰਾ ਬੇਟਾ ਗਿਆ ਜਦੋਂ ਮੇਰੀ ਬੇਟੀ ਮਤਲਬ ਵੀ ਹੋਸ਼ 'ਚ ਨਹੀਂ ਸੀਗੀ ਇਹਨੇ।
ਤੇ ਕਿਵੇਂ ਕਿਸ ਅ, ਸਹੁਰਾ ਪਰਿਵਾਰ ਉੱਥੇ ਮੌਜੂਦ ਸੀਗਾ ਜਦੋਂ?
ਹਾਂ।
ਤੇ ਹੁਣ ਇਸ ਟਾਈਮ ਤੁਸੀਂ ਕਿ- ਉਹਨਾਂ ਦਾ ਪਤਾ ਕੀਤਾ ਕਿੱਥੇ ਨੇ ਕੋਈ?
ਨਹੀਂ, ਹੁਣ ਨਹੀਂ, ਉਹ ਆਏ ਨਹੀਂ ਗੇ।
ਆਏ ਵੀ ਨਹੀਂ ਕੋਈ? ਕੀ ਮੰਨਦੇ ਜੇ ਤੁਸੀਂ ਬੇਟੀ ਦੀ ਮੌਤ ਕਿਵੇਂ ਹੋਈ ਹੈ?
ਕੋਈ ਨਹੀਂ ਆਇਆ। ਜ਼ਹਿਰੀਲੀ ਚੀਜ਼ ਲੱਗੀ ਹੈ ਕੋਈ, ਮੂੰਹ 'ਚ ਝੱਗ ਆ ਰਹੀ ਸੀਗੀ।
ਸਰ, ਅ, ਬੇਟੀ ਦਾ ਕੀ ਨਾਮ ਹੈ ਤੇ ਤੁਸੀਂ ਕਿੱਥੇ ਤੈਨਾਤ ਹੋ?
ਮੇਰੀ ਬੇਟੀ ਦੇ ਨਾਂ ਰੀਟਾ ਹੈਗਾ।
ਕਿੱਥੇ ਵਿਆਹੀ ਸੀ ਤੁਸੀਂ ਜੀ?
ਅੱਛਾ, ਪਤੀ ਦਾ ਕੀ ਨਾਮ ਹੈ? ਪਤੀ ਕਿੱਥੇ ਵਿਆਹੀ ਕਿੱਥੇ ਸੀ ਜੀ?
ਮਨੋਜ ਕੁਮਾਰ। ਕਾਲਾ ਵਾਲੀ ਮੰਡੀ ਹੈ ਜੀ, ਰਾਣੇ 'ਚ।
ਇਹ ਤੁਹਾਨੂੰ ਕੀ ਲੱਗਦਾ ਜੀ ਕਿਸ ਤਰ੍ਹਾਂ ਹੋਇਆ ਹੈ? ਕੀ ਮੰਗਦੇ ਸੀ ਉਹ? ਕੁਝ ਮੰਗਦੇ ਸੀ, ਡਿਮਾਂਡ ਸੀ ਉਹਨਾਂ ਦੀ ਕੁਝ? ਕੀ ਕੀਤਾ?
ਮੇਰੀ ਬੇਟੀ ਇਹਨੇ ਮੇਰੇ ਬੇਟੇ ਨੂੰ ਕਹਿ ਰਹੀ ਸੀਗੀ ਇਹ ਨਹੀਂ, ਮੈਂ ਤਾਂ ਇਹਨੂੰ ਸੰਗਤੀ ਨੂੰ ਕਿਹਾ ਨਹੀਂ ਵੀ ਘਰ ਬਸ ਜੇ।
ਕੀ ਕਹਿ ਗਏ ਸੀ? ਹੂੰ ਹੂੰ ਹੂੰ। ਕੀ ਕੀ ਕਿਹਾ ਸੀ?
ਤੇ ਮੇਰੇ ਬੇਟੇ ਨੇ ਕਿਹਾ ਸੀਗਾ ਇਹਨੇ ਵੀ ਹੋਰ ਦਾਜ ਦੀ ਮੰਗ ਕਰ ਰਹੀ ਸੀ ਕਿ ਨਹੀਂ।
ਦਾਜ ਕੀ ਮੰਗਦੇ ਕੀ ਸੀ ਦਾਜ ਦੇ ਵਿੱਚ ਜੀ?
ਕਾਰ ਕਾਰ ਦਾ ਕਹਿੰਦੀ ਸੀ ਇਹਨੂੰ ਮੇਰੀ ਬੇਟੀ।
ਅੱਛਾ, ਤੁਸੀਂ ਵਿਆਹ ਕਿਸ ਤਰ੍ਹਾਂ ਦਾ ਕੀਤਾ ਸੀ ਉਹਨੇ ਮਤਲਬ?
ਸੋਹਣਾ ਰੀਤੀ ਰਿਵਾਜ ਨਾਲ ਵਧੀਆ ਕਰਦਾ।
ਅੱਛਾ, ਕੀ ਕਹੋਗੇ ਇਨ ਲਾਲਚੀ ਸਹੁਰਿਆਂ ਨੂੰ ਵੀ ਤੁਹਾਡੀ ਬੇਟੀ ਦੀ ਮਤਲਬ ਇਹਨਾਂ ਨੇ ਇਸ ਤਰ੍ਹਾਂ ਦੀ ਦੁਰਦਸ਼ਾ ਕੀਤੀ ਹੈ?
ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਨਹੀਂ।
ਤੁਸੀਂ ਆਪ ਵੀ ਪੁਲਿਸ ਮਹਿਕਮੇ 'ਚ ਐਸਆਈ ਹੋ, ਕੀ ਮੰਗ ਕਰੋਗੇ ਪੰਜਾਬ ਸਰਕਾਰ ਪੁਲਿਸ ਤੋਂ ਜੀ?
ਇਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਨਹੀਂ।
ਕੱਲ੍ਹ ਕਰੀਬ ਸਾਢੇ ਨੌ ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਵੀ ਤੁਹਾਡੀ ਕੁੜੀ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ।
ਅੱਛਾ ਜੀ, ਠੀਕ ਹੈ। ਹੂੰ।
ਸੋ ਪਾਪਾ ਮੇਰੇ ਪੰਜਾਬ ਪੁਲਿਸ 'ਚ ਜੋਬ ਕਰਦੇ ਸਿਟੀ ਵਨ 'ਚ ਅਤੇ ਉਹਨਾਂ ਦੀ ਨਾਈਟ ਸੀ ਅਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚਲਾ ਜਾ, ਅਤੇ ਮੈਂ ਉੱਥੇ ਗਿਆ।
ਠੀਕ ਹੈ। ਹੂੰ। ਅੱਛਾ।
ਰਾਤ ਕਰੀਬ ਗਿਆਰਾਂ ਵਜੇ ਮੈਂ ਉੱਥੇ ਪਹੁੰਚਾ ਅਤੇ ਉੱਥੇ ਪਹੁੰਚਣ 'ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਅਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ।
ਹੂੰ।
ਮੈਂ ਜਾ ਕੇ ਜਦੋਂ ਚੈੱਕ ਕੀਤਾ ਤਾਂ ਮੇਰੀ ਭੈਣ ਉਹਦੇ ਸਾਹ ਨਹੀਂ ਸੀ, ਉਹਦੇ ਅੰਦਰ ਉਹ ਖਤਮ ਹੋ ਚੁੱਕੀ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਭੈਣ ਦੀ ਸੱਸ ਨੇ ਅਤੇ ਉਹਦੇ ਘਰ ਵਾਲੇ ਨੇ ਅਤੇ ਉਹਦੀ ਨਨਾਣ ਨੇ, ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਰਲ ਕੇ ਮਾਰਿਆ ਅਤੇ ਮੈਂ ਕਾਨੂੰਨ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਹਾਲੇ ਅਠਾਰਾਂ ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ, ਉਹਦੇ ਹੱਥਾਂ 'ਚੋਂ ਮਹਿੰਦੀ ਵੀ ਨਹੀਂ ਲੱਥੀ ਸੀ।
ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਦਹੇਜ ਦੇ ਲੋਭੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਆਪ ਪੁਲਿਸ ਤੇ ਤੁਹਾਡੇ ਫਾਦਰ ਸਾਹਿਬ ਇਨਸਾਫ ਦਵਾਉਂਦੇ ਆਏ ਨੇ, ਅੱਜ ਤੁਹਾਡੇ ਕੋਲੇ ਕਾਰ ਦੀ ਡਿਮਾਂਡ ਕਦੋਂ ਤੋਂ ਕਰ ਰਹੀ ਸੀ ਕੁੜੀ ਅਠਾਰਾਂ ਦਿਨਾਂ 'ਚ?
ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਕਰੀਬ ਦਸ ਕੁ ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਅਤੇ ਉਹਨੇ ਉਦੋਂ ਕਿਹਾ ਸੀ ਮੈਨੂੰ, ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ, ਮੇਰੇ ਜ਼ਿਆਦਾ ਕਲੋਜ਼ ਸੀ ਉਹ। ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ, ਮੈਨੂੰ ਦੋ ਤਿੰਨ ਵਾਰੀ ਮੈਨੂੰ ਦੱਸਿਆ। ਬਟ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਨਹੀਂ ਕਰਨਗੇ, ਨਹੀਂ ਕਰਨਗੇ, ਬਟ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਚੀਜ਼ ਦਾ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਦੁੱਖ ਹੈ, ਕਿਉਂਕਿ ਹਾਲੇ ਨਾ ਹੱਥਾਂ ਤੋਂ ਮਹਿੰਦੀ ਲੱਥੀ, ਅਠਾਰਾਂ ਦਿਨ ਵਿਆਹ ਨੂੰ ਹੋਏ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਾਰਿਆ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਸਾਡੇ ਨਾਲ ਇੱਕ ਏਐਸਆਈ ਲਾਲ ਚੰਦ ਦਾ, ਪੀਸੀਆਰ ਤੇ ਡਿਊਟੀ ਕਰਦਾ, ਬਹੁਤ ਇਮਾਨਦਾਰ ਬੰਦਾ ਜੀ। ਉਹਨੇ ਆਪਦੀ ਲੜਕੀ ਦੀ ਅਰਸਾ ਕਰੀਬ ਅਠਾਰਾਂ ਉੱਨੀ ਸਾਲ ਉੱਨੀ ਦਿਨ ਪਹਿਲਾਂ ਸ਼ਾਦੀ ਕੀਤੀ ਸੀ ਮੰਡੀ ਕਾਲਿਆਂ ਵਾਲੀ ਜੀ। ਤੇ ਜਿਸ ਦਿਨ ਦੀ ਲੜਕੀ ਵਿਆਹ ਕੇ ਗਈ ਸੀ, ਉਸ ਦਾ ਸਹੁਰਾ ਪਰਿਵਾਰ ਉਹ ਤੋਂ ਦਾਜ ਦਹੇਜ ਦੀ ਮੰਗ ਕਰਦਾ ਸੀ ਤੇ ਮੋਟਰਸਾਈਕਲ ਦੀ ਡਿਮਾਂਡ ਕਰਦਾ ਸੀਗਾ। ਕਹਿੰਦਾ ਵੀ ਤੇਰਾ ਡੈਡੀ ਥਾਣੇਦਾਰ ਹੈ ਤੇ ਮੋਟਰਸਾਈਕਲ ਕਿਉਂ ਨਹੀਂ ਲੈ ਕੇ ਆਈ? ਜਦੋਂ ਤੂੰ ਮੋਟਰਸਾਈਕਲ ਲੈ ਕੇ ਆਈ ਉਦੋਂ ਘਰੇ ਕੋਈ ਨਹੀਂ। ਉਹਦੇ ਸੰਬੰਧੀ ਲਾਲ ਚੰਦ ਨੇ ਕਾਫੀ ਸਮਝਾਇਆ ਸਮਝਾਇਆ ਉਹਦੇ ਪਰਿਵਾਰਕ ਮੈਂਬਰਾਂ ਨੇ ਜੀ, ਫਿਰ ਲੜਕੀ ਨੂੰ ਭੇਜਤਾ ਸਹੁਰੇ ਘਰ। ਦੋ ਦਿਨ ਹੋ ਗਏ ਸੀ ਗਈ ਨੂੰ ਜੀ, ਤੇ ਉੱਥੇ ਉਹਨੂੰ ਉਹਨੇ ਪਰੇਸ਼ਾਨੀ ਦੀ ਹਾਲਤ ਵਿੱਚ ਕੋਈ ਜ਼ਹਿਰੀਲੀ ਚੀਜ਼ ਖਾ ਲਈ ਜਾਪਦੀ ਆ, ਉਸ ਕਰਕੇ ਉਹਦੀ ਮੌਤ ਹੋ ਗਈ।
ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਲੜਕੀ ਦੇ ਬ੍ਰਦਰ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਜੀ। ਜਿਵੇਂ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਬੀ ਲਾਉਂਦੇ ਸੀਗੇ ਜੀ, ਤੇ ਉਹਦੇ ਆਧਾਰ ਤੇ ਅੱਸੀ ਤਿੰਨ ਜਿਮਨ ਪੰਜ ਬੀਐਨਐਸ ਤਹਿਤ ਕਾਰਵਾਈ ਕੀਤੀ ਗਈ ਹੈ ਜੀ। ਤਿੰਨ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਜੀ, ਇੱਕ ਪਤੀ, ਸੱਸ ਤੇ ਨਨਾਣ ਦੇ ਖਿਲਾਫ।